ਦੀ ਜੀ ਕੀ ਪਾਤਸ਼ਾਹੀ ਦਸਮੀ ਪ੍ਰਿਥਮ ਭਗਵਤੀ ਸਮਰਕਾ ਗੁਰੂ ਨਾਨਕ ਲਈ ਧਿਆਈ ਫਿਰ ਅੰਕਤ ਗੁਰ ਤੇਗ ਬੰਦਰ ਦਾ ਸ੍ਰਾਮ ਦਾਸੈ ਹੋਈ ਸਹਾਈ ਅਰਜਨ ਹਰਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਜਿੱਥੇ ਸਭ ਦੁੱਖ ਜਾਏ ਦੇਖ ਬਹਾਦਰ ਸੁਨਰਿਆਏ ਘਰ ਨਾਉ ਨਿੱਧ ਆਵੇ ਧਾਈ ਸਲਖਾਨੀ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਰਦਾ ਧਿਆਨ ਕਰਕੇ ਬੋਲੋ ਜੀ ਜਾਂ ਪਿਆਰੀਆਂ ਚੌਂ ਹਾਂ ਸਰਜ ਜਾਦਿਆਂ ਚੌੜੀਆਂ ਮੁਕਤੀਆਂ ਰਠੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਨਾਮੁ ਜਪਿਆ ਵੰਡਿ ਖਰਿਆ ਦੇਖਣਾਈ ਤੇਗਵਾਹੀ ਦੇਖ ਕਰ ਅਨੰਦ ਕੀਤਾ ਤਨਾ ਪਿਆਰੀਆਂ ਸੁਪਿਆਰੀਆਂ ਦੀਖਣਾਈ ਦਾ ਧਿਆਨ ਕਰ ਕੇ ਖਾਲਸਾ ਜੀ ਬੰਦੋ ਜੀ ਇੰਨਾ ਸਿੰਘਾ ਸਿੰਘਾ ਦੁਨੀਆ ਨੇ ਧਰਮ ਲਈ ਤਸੀਸ ਦਿੱਤੇ ਬਾਣਦ ਬੰਦ ਫਟਵਾਏ ਕੁੱਪੜੀਆਂ ਨੂੰ ਭਾਂਜੀਆਂ ਦਰਖੜੀਆਂ ਤੇ ਜੜੇ ਤਾਰੀਆਂ ਨਾਲ ਜੜਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇਆ ਸਿੱਖੀ ਕੇਸਾ ਸੁਆਸਾ ਨਾਲ ਨਿਭਾਈ ਦਿਨਾਂ ਦੀ ਸਮਾਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲੋ ਜੀ ਪੰਗਿਆ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਪਰਤੀ ਗੁੰਡੋ ਜੀ ਪ੍ਰਿੰਟ ਮੈਂ ਸਰਬਤ ਖਾਲਸਾ ਜੀ ਦੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤੇ ਆਵੇ ਚੇਤੇ ਆ ਮਨ ਕੋ ਸਦਕਾ ਸਰਬ ਸੁਖ ਹੋਵੇ ਰਹਾਂ ਰਹਾਂ ਖਾਲਸਾ ਜੀ ਸਾਜਿ ਜੁ ਕਹਾਂ ਕਹਾਂ ਰਖਿਆ ਰਿਆ ਇਤ ਦੇਗ ਤੇਗ ਫਟੇ ਬ੍ਰਿਤ ਕੀ ਪਾਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੱਲੋ ਜੀ ਸਿਖਾਉ ਸਿੱਖੀ ਦਾਮ ਕੇਸ ਦਾਨ ਰਹਿਤ ਦਾਨ ਬਬੇਤ ਦਾਨ ਸੁਹਾ ਦਾਨiprosa ਦਾਨ ਦਾਨ ਸਰਦਾ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੂੰਗੇ ਜੁਕੋ ਜੁਗਤਾਲ ਧਰਮ ਕਾ ਜੈ ਕਾ ਬੋਲੋ ਜੀ ਸਿੱਖਾਂ ਦਾ ਮਾਨ ਨੀਮਾ ਮਾਤੀ ਉਤੀ ਮਾਤੀ ਪਤ ਦਾ ਰਾਖਾ ਆਬਾਹੀ ਗ੍ਰਹੀ ਆਪਾਦ ਪੁਰਖ ਅੰਤਰ ਜਾਨੀ ਆਪਣੀ ਪੰਥ ਦੇ ਸਦਾ ਸੁਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੀਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੇ ਵਿਸੋੜਿਆ ਗਿਆ ਹੈ ਇਹਨਾਂ ਦੇ ਖੁੰਡੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਗ ਦਾ দান ਖਾਲਸਾ ਜੀ ਦੀ ਲਗਨ ਸੋ ਸ੍ਰੀ ਸ਼ਰੀ ਗੁਰੂ ਗ੍ਰੰਥ ਸਾਹਿਬ ਜੀ ਨਿਹਾਰਾਜ ਸਤਿਗੁਰ ਦੀ ਆਗਿਆ ਦੇ ਨਾਲ ਜੋਗ ਅਰਦਾਸ ਸੁਬੇਨਤੀ ਹੈ ਸਤਿਗੁਰ ਦੀ ਆਗਿਆ ਦੇ ਬਾਣੀ ਅੰਦਰ ਰਾਤ ਮੁਕੀਤ ਹੋਈ ਹੈ ਚਾਰ ਪਹਿਰ ਬਿਨਿਆ ਆ ਆਗਿਆ ਦੇ ਬਾਣੀ ਅੰਦਰ ਸੇਵਾ ਸਮਰਨ ਕਰਦਿਆਂ ਗਤੀਤ ਕਰਾਉਣਾ ਧਾਨੁ ਨ ਧਾਨੈ ਅਮਰ ਸਹੀਦਾ ਬਾਬਾ ਦੀਪ ਸਿੰਘ ਸਾਹਿਬ ਜੀ ਇਨ੍ਹਾਂ ਦੇ ਪਾਵਨ ਅਸਥਾਨ ਗੁਰਦੁਆਰਾ ਸਹੀਦ ਗੰਜ ਸਾਹਿਬ ਜੀ ਦੇ ਕੀ ਪਾਵਨ ਦਰਬਾਰ ਦੇ ਅੰਦਰ ਸੁੰਦਰ ਸਿੰਘਾਸਣ ਵਿਹਾਰ ਹਨ ਆਤਮ ਗੁਰ ਜੀ ਸਿੰਘਾ ਹਸਣ ਤੇ ਸੱਜ ਕੇ ਸੰਗਤਾਂ ਨੂੰ ਖੁਲ ਦੇ ਦਰਸ਼ਨ ਦਿਦਾਰ ਅਦੇ ਆਪ ਜੀ ਦਾ ਪਾਵਨ ਉਪਦੇਸ ਸਭੁ ਸ਼ਿਸ਼ ਕਰਤੇ ਨਿਹਾਰ ਸਤਿਗੁਰ ਜੀ ਸਭ ਸੰਗਤਾਂ ਜਿਨ੍ਹਾਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਪੈਲ ਫੋਲ ਤੇ ਟਾਵਾਂ ਸਿਵਾਵਾਂ ਦਰ ਪ੍ਰਵਾਨ ਕਰਨੀਆਂ ਯਾਤਰਾ ਸੌਹਲੀ ਕਰਨੀ ਸ਼ੋਭ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਜੀ ਆਪ ਜੀ ਦੇ ਤਾਂਨ ਸਰੂਪ ਸੁਖ ਆਸਣ ਅਸਥਾਨ ਤੋਂ ਪ੍ਰਕਾਸ਼ ਯਸਥਾਨ ਨੂੰ ਲੇ ਜਾਣ ਦੂ ਆਗਿਆ ਦੇਉ ਸੋ ਰਸਤੇ ਦੇ ਵਣਗੇ ਲੈਉ ਸੋ ਰਸਤੇ ਦੇ ਵਿੱਚ ਆਂਗ ਸੰਗ ਸਹਾਈ ਹੋਣਾ ਸਈ ਪਿਆਰੀ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿਤਿਆਵੇ ਨਾਨਕ ਨਾਮ ਸਰ ਬਾਤ ਦਾ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੱਲਾ ਸ